ਗੰਭੀਰ ਮੁੱਦੇ ਨੂੰ ਲੈ ਕੇ ਅਚਨਚੇਤ ਮੀਟਿੰਗ ਕੀਤੀ ਗਈ ਹੈ, ਹੰਗਾਮੀ ਮੀਟਿੰਗ ਕੀਤੀ ਗਈ ਹੈ ਔਰ ਇਸ ਤੋਂ ਬਾਅਦ ਕੀ ਐਲਾਨ ਕੀਤਾ ਜਾ ਸਕਦਾ ਹੈ? ਜੀ ਅਨਾਮਿਕਾ।
ਬਿਲਕੁਲ ਮਨਿੰਦਰ ਜੀ, ਜਿਸ ਕਦਰ ਨਜ਼ਰਾਂ ਵੀ ਇੱਥੇ ਹੁਣ ਟਿਕੀਆਂ ਹੋਈਆਂ ਨੇ, ਜਿਸ ਕਦਰ ਅਹਿਮ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ ਤੇ ਜਿਸ ਕਦਰ ਤੁਸੀਂ ਵੀ ਜਾਣਕਾਰੀ ਦੇ ਰਹੇ ਹੋ ਤੇ ਜਿਸ ਤੋਂ ਬਾਅਦ ਐਲਾਨ ਵੀ ਹੋ ਸਕਦਾ ਹੈ, ਤਾਂ ਬੇਹੱਦ ਨਜ਼ਰਾਂ ਇੱਥੇ ਟਿਕੀਆਂ ਹੋਈਆਂ ਨੇ। ਲਗਾਤਾਰ ਅੰਦਾਜ਼ੇ ਵੀ ਲਗਾਏ ਵੀ ਜਾ ਸਕਦੇ ਨੇ, ਕਾਫੀ ਪਿਛਲੇ ਕਰਮ ਦਿਨਾਂ ਤੋਂ ਘਟਨਾਕ੍ਰਮ ਵੀ ਵੇਖਣ ਨੂੰ ਮਿਲ ਰਹੇ ਨੇ, ਪਰ ਇਸ ਵਿਚਕਾਰ ਕਿਹੜਾ ਮੁੱਦਾ ਹੈ, ਕਿਸ ਨੂੰ ਲੈ ਕੇ ਐਲਾਨ ਕੀਤਾ ਜਾ ਸਕਦਾ ਹੈ, ਬੇਹੱਦ ਇੱਥੇ ਸਵਾਲ ਵੀ ਹੁੰਦੇ ਨਜ਼ਰ ਆ ਰਹੇ ਨੇ।
ਬਿਲਕੁਲ, ਚਰਚਾਵਾਂ ਦਾ ਦੌਰ ਜਿਹੜਾ ਜ਼ਰੂਰ ਲਗਾਤਾਰ ਜਾਰੀ ਹੈ। ਪਿਛਲੇ ਢਾਈ ਮਹੀਨਿਆਂ ਦੇ ਘਟਨਾਕ੍ਰਮ ਤੇ ਨਜ਼ਰ ਮਾਰੀਏ ਤਾਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਉਹਨਾਂ ਵੱਲੋਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਵੱਲੋਂ ਪਹੁੰਚ ਕਰਕੇ ਪੰਜ ਸਿੰਘ ਸਾਹਿਬਾਨ ਨੂੰ ਅਪੀਲ ਕੀਤੀ ਗਈ ਹੈ ਕਿ ਜਲਦ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਕਰਕੇ ਸੁਖਬੀਰ ਸਿੰਘ ਬਾਦਲ ਦੇ ਸੰਬੰਧ ਵਿੱਚ ਫੈਸਲਾ ਲਿਆ ਜਾਵੇ। ਔਰ ਇਹ ਵੀ ਲਿਖਤੀ ਰੂਪ ਦੇ ਵਿੱਚ ਵੀ ਕਿਹਾ ਗਿਆ ਹੈ ਕਿ ਜੋ ਵੀ ਫੈਸਲਾ ਪੰਜ ਸਿੰਘ ਸਾਹਿਬਾਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਿਆ ਜਾਊਗਾ, ਉਸ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਜਾਵੇਗਾ। ਤੋ ਇਸ ਪੰਜ ਸਿੰਘ ਸਾਹਿਬਾਨ ਦੀ ਇਸ ਮੀਟਿੰਗ ਦਾ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ, ਪਰ ਅਚਨਚੇਤ ਇਹ ਮੀਟਿੰਗ ਰੱਖੇ ਜਾਣਾ ਔਰ ਹੰਗਾਮੀ ਮੀਟਿੰਗ ਜਿਹੜੀ ਹੈ ਬੁਲਾਏ ਜਾਣਾ, ਕਿਤੇ ਨਾ ਕਿਤੇ ਜਿਹੜਾ ਚਰਚਾਵਾਂ ਜ਼ਰੂਰ ਜਨਮ ਲੈਂਦੀਆਂ ਨੇ। ਪਰ ਇਸ ਮੀਟਿੰਗ ਦੇ ਵਿੱਚ ਕੀ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ, ਕਿਸ ਮੁੱਦੇ ਤੇ ਵਿਚਾਰਾ ਕੀਤੀ ਜਾਂਦੀ ਹੈ, ਕੀ ਫੈਸਲਾ ਲਿਆ ਜਾਂਦਾ ਹੈ ਔਰ ਜਲਦ ਥੋੜੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਅਰਦਾਸ ਉਪਰੰਤ ਕੀ ਐਲਾਨ ਕੀਤਾ ਜਾਂਦਾ ਹੈ, ਇਹ ਬੇਹੱਦ ਮਹੱਤਵਪੂਰਨ ਰਹੇਗਾ। ਪਰ ਇਸ ਦੇ ਲਈ ਕੁਝ ਦੇਰ ਹੋਰ ਇੰਤਜ਼ਾਰ ਜ਼ਰੂਰ ਕਰਨਾ ਪਵੇਗਾ ਕਿ ਆਖਰਕਾਰ ਕੀ ਐਲਾਨ ਜਿਹੜਾ ਸਿੰਘ ਸਾਹਿਬਾਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੀਲਡ ਤੋਂ ਕੀਤਾ ਜਾ ਰਿਹਾ ਹੈ।
ਬਿਲਕੁਲ ਮਨਿੰਦਰ ਜੀ, ਇਹ ਬੇਹੱਦ ਮਹੱਤਵਪੂਰਨ ਹੋ ਜਾਂਦਾ ਹੈ ਕਿਸ ਕਦਰ ਜੋ ਪਿਛਲੇ ਘਟਨਾਕ੍ਰਮ ਵੀ ਵੇਖਦੇ ਨਜ਼ਰ ਆ ਰਹੇ ਆ, ਇੱਕ ਤੋਂ ਬਾਅਦ ਮੀਟਿੰਗਾਂ ਦਾ ਦੌਰ ਵੀ ਵੇਖਣ ਨੂੰ ਮਿਲ ਰਿਹਾ ਹਾਲਾਂਕਿ, ਪਰ ਇਹ ਜੋ ਐਮਰਜੈਂਸੀ ਮੀਟਿੰਗ ਸੱਦੀ ਗਈ ਆਪਣੇ ਆਪ ਦੇ ਵਿੱਚ ਜੋ ਇੱਥੇ ਚਰਚਾ ਬੇਸ਼ੱਕ ਇੱਥੇ ਛਿੜ ਚੁੱਕੀ ਹੈ ਕਿ ਇਸ ਮੀਟਿੰਗ ਦੇ ਵਿੱਚ ਹੋਰ ਵੀ ਸ਼ਾਮਿਲ ਹੋ ਸਕਦੇ ਨੇ ਕੋਈ?
ਜੀ ਦੇਖੋ, ਇਹ ਸਾਰੀਆਂ ਕਿਆਸ ਰਾਈਆਂ ਨੇ। ਜਦੋਂ ਹੀ ਗਿਆਨੀ ਰਘਬੀਰ ਸਿੰਘ ਦੇ ਘਰ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਲਗਾਤਾਰ ਚਰਚਾਵਾਂ ਦਾ ਦੌਰ ਜਾਰੀ ਹੈ ਔਰ ਇਹ ਜਾਣਕਾਰੀ ਮਿਲਣ ਤੋਂ ਬਾਅਦ ਤੁਰੰਤ ਮੀਡੀਆ ਦੀ ਦੌੜ ਜਿਹੜੀ ਹੈ ਉਹ ਵੀ ਲੱਗ ਚੁੱਕੀ ਹੈ ਔਰ ਮੀਡੀਆ ਵੀ ਉਸ ਮੀਟਿੰਗ ਵਾਲੇ ਸਥਾਨ ਤੇ, ਯਾਨੀ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਘਰ ਦੇ ਬਾਹਰ ਜੱਕੋ ਤੱਕੀ ਪਹੁੰਚਣ ਦੀ ਜਿਹੜੀ ਹੈ ਕਾਹਲ ਕਰਦਾ ਹੋਇਆ ਨਜ਼ਰ ਆ ਰਿਹਾ। ਪਰ ਹੁਣ ਮੀਟਿੰਗ ਖਤਮ ਕਦੋਂ ਹੁੰਦੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੀਲਡ ਤੋਂ ਸਿੰਘ ਸਾਹਿਬਾਨ ਵੱਲੋਂ ਕੀ ਐਲਾਨ ਕੀਤਾ ਜਾਂਦਾ ਹੈ, ਇਹ ਸਭ ਕੁਝ ਦੇ ਲਈ ਥੋੜਾ ਜਿਹਾ ਇੰਤਜ਼ਾਰ ਕਰਨਾ ਪਊਗਾ। ਪਰ ਫਿਲਹਾਲ ਸਿਰਫ ਚਰਚਾਵਾਂ ਨੇ, ਮੀਟਿੰਗ ਤੇ ਚੱਲ ਰਹੀ ਹੈ, ਮੀਟਿੰਗ ਦੇ ਵਿੱਚ ਕੀ ਮੁੱਦਾ ਵਿਚਾਰਿਆ ਜਾ ਰਿਹਾ ਹੈ ਜਾਂ ਕੀ ਵਾਕਿਆ ਹੀ ਮੀਟਿੰਗ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੁਝ ਐਲਾਨ ਕੀਤਾ ਜਾਂਦਾ ਹੈ, ਇਸ ਦੇ ਲਈ ਹਲੇ ਥੋੜੀ ਦੇਰ ਹੋਰ ਇੰਤਜ਼ਾਰ ਕਰਨਾ ਪਊਗਾ। ਫਿਲਹਾਲ ਹੁਣ ਤੱਕ ਦਾ ਵੱਡਾ ਅਪਡੇਟ ਇਹੀ ਹੈ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਗ੍ਰਹਿ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਦੇ ਵਿਚਕਾਰ ਇੱਕ ਅਹਿਮ ਮੁੱਦੇ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੀ ਇੱਥੇ ਕੁਝ ਹੀ ਸਮੇਂ ਦੇ ਵਿੱਚ ਪਹੁੰਚਣ ਦੀ ਸੰਭਾਵਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤੋਂ ਸਭ ਦੀਆਂ ਨਜ਼ਰਾਂ ਇਸ ਮੀਟਿੰਗ ਤੇ ਟਿਕੀਆਂ ਨੇ ਕਿ ਆਖਰਕਾਰ ਇਸ ਮੀਟਿੰਗ ਦੇ ਵਿੱਚ ਕੀ ਅਹਿਮ ਸੰਜੀਦਾ ਮੁੱਦਾ ਵਿਚਾਰਿਆ ਜਾ ਰਿਹਾ ਔਰ ਇਸ ਮੀਟਿੰਗ ਦੇ ਵਿੱਚ ਆਖਰਕਾਰ ਕੀ ਫੈਸਲਾ ਲਿਆ ਜਾਣਾ ਹੈ। ਜੀ ਨਾਮਿਕਾ।
ਬਿਲਕੁਲ ਮਨਿੰਦਰ ਜੀ, ਜਿਸ ਕਦਰ ਤੁਸੀਂ ਜ਼ਿਕਰ ਵੀ ਕਰਦੇ ਨਜ਼ਰ ਆ ਰਹੇ ਹੋ, ਪਿਛਲੇ ਪੌਣੇ ਘੰਟੇ ਤੋਂ ਇਹ ਮੀਟਿੰਗ ਚੱਲ ਰਹੀ ਹੈ, ਤਾਂ ਅੰਦਾਜ਼ਾ ਕਿਤੇ ਨਾ ਕਿਤੇ ਲਗਾਇਆ ਜਾ ਸਕਦਾ ਹੈ ਬੇਹੱਦ ਅਹਿਮ ਮੁੱਦਾ ਇਸ ਮੀਟਿੰਗ ਦੇ ਵਿਚਕਾਰ ਜੋ ਕਿ ਇਹ ਵਿਚਾਰਿਆ ਜਾ ਰਿਹਾ ਹੈ, ਜਿਸ ਤੇ ਫੈਸਲਾ ਵੀ ਜੋ ਕਿ ਕਿਹਾ ਜਾ ਸਕਦਾ ਕਿ ਆ ਸਕਦਾ ਹੈ।
ਆ ਦੇਖੋ, ਕਿਤੇ ਨਾ ਕਿਤੇ ਸੰਜੀਦਗੀ ਨੂੰ ਸਮਝਿਆ ਜਾ ਸਕਦਾ, ਕਿਉਂਕਿ ਗਿਆਨੀ ਰਘਬੀਰ ਗਿਆਨੀ ਹਰਪ੍ਰੀਤ ਸਿੰਘ ਜੋ ਕਿ ਪਿਛਲੇ ਚਾਰ ਦਿਨਾਂ ਤੋਂ ਦੁਬਈ ਦੇ ਦੌਰੇ ਤੇ ਸਨ, ਕੁਝ ਸਮਾਂ ਪਹਿਲਾਂ ਹੀ ਉਹ ਭਾਰਤ ਪਹੁੰਚੇ ਨੇ ਔਰ ਉਹ ਏਅਰਪੋਰਟ ਤੋਂ ਸਿੱਧਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਘਰ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਇਹ ਮੀਟਿੰਗ ਸ਼ੁਰੂ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਚਰਚਾਵਾਂ ਦਾ ਜਨਮ ਲੈਣਾ ਸੁਭਾਵਿਕ ਹੈ, ਪਰ ਇਹ ਹਲੇ ਸਿਰਫ ਚਰਚਾਵਾਂ ਨੇ। ਆਖਰਕਾਰ ਇਹ ਮੀਟਿੰਗ ਕਿਸ ਮੰਤਵ ਦੇ ਨਾਲ ਬੁਲਾਈ ਜਾ ਰਹੀ ਹੈ, ਕੀ ਮੁੱਦਾ ਵਿਚਾਰਿਆ ਜਾ ਰਿਹਾ ਹੈ, ਇਸ ਦੇ ਬਾਰੇ ਕੁਝ ਅੰਦਾਜ਼ਾ ਲਗਾਉਣਾ ਹਲੇ ਵਾਜਬ ਨਹੀਂ ਹੈ। ਇਸ ਦੇ ਲਈ ਸਿਰਫ ਇੰਤਜ਼ਾਰ ਕੀਤਾ ਜਾ ਸਕਦਾ ਹੈ ਕਿ ਆਖਰਕਾਰ ਮੀਟਿੰਗ ਦੀ ਸਮਾਪਤੀ ਤੋਂ ਬਾਅਦ ਕੀ ਐਲਾਨ ਕੀਤਾ ਜਾ ਸਕਦਾ ਹੈ, ਜਾਂ ਫਿਰ ਇਹ ਕੋਈ ਕਰਟਸੀ ਮੀਟਿੰਗ ਯਾਨੀ ਕਿ ਕੁਝ ਸ਼ਿਸ਼ਟਾਚਾਰ ਦੇ ਤੌਰ ਤੇ ਕਿਉਂਕਿ ਵਿਦੇਸ਼ ਤੋਂ ਆਏ ਨੇ ਉਸ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ, ਜਾਂ ਇਸ ਮੀਟਿੰਗ ਦੇ ਵਿੱਚ ਕੋਈ ਬੇਹੱਦ ਗੰਭੀਰ ਮੁੱਦਾ ਵਿਚਾਰਿਆ ਜਾ ਰਿਹਾ ਹੈ। ਤਾਂ ਇਹ ਜਾਣਨ ਦੇ ਲਈ ਹਲੇ ਕੁਝ ਦੇਰ ਹੋਰ ਇੰਤਜ਼ਾਰ ਕਰਨਾ ਪਊਗਾ ਕਿ ਆਖਰਕਾਰ ਇਸ ਮੀਟਿੰਗ ਦਾ ਮੁੱਦਾ ਕੀ ਹੈ।
ਹਾਂ ਬਿਲਕੁਲ ਮਨਿੰਦਰ ਜੀ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ, ਮਹਿਜ਼ ਹੁਣ ਵੇਖਣਾ ਬਹੁਤ ਮਹੱਤਵਪੂਰਨ ਹੈ ਕਿ ਕੁਝ ਇਸ ਮੀਟਿੰਗ ਦੇ ਵਿੱਚ ਵਿਚਾਰਿਆ ਜਾ ਰਿਹਾ, ਜਿਸ ਕਦਰ ਇਹ ਅਚਨਚੇਤ ਮੀਟਿੰਗ, ਐਮਰਜੈਂਸੀ ਮੀਟਿੰਗ ਸੱਦੀ ਗਈ ਹੈ। ਤਾਂ ਤਿੰਨ ਸਿੰਘ ਸਾਹਿਬਾਨਾਂ ਦੇ ਵੱਲੋਂ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ। ਹਾਲਾਂਕਿ ਪਿਛਲੇ ਕਈ ਮਹੀਨਿਆਂ ਤੋਂ ਜੋ ਘਟਨਾਕ੍ਰਮ ਵੀ ਵੇਖਦੇ ਨਜ਼ਰ ਆ ਰਹੇ ਹਾਂ, ਕਿ ਚਰਚਾਵਾਂ ਇਸ ਦੇ ਵਿੱਚ ਹੋ ਰਹੀਆਂ ਨੇ, ਕਿਸ ਕਦਰ ਇਹ ਮੀਟਿੰਗ ਜੋ ਸੱਦੀ ਗਈ, ਕੀ ਕਾਰਨ ਕਰ ਰਹੇ ਨੇ, ਤਾਂ ਬੇਹੱਦ ਇਹ ਦੇਖਣਾ ਬਣਦਾ ਹੈ। ਤਾਂ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਫਿਲਹਾਲ ਵੇਲੇ ਛੋਟੀ ਜਿਹੀ ਬ੍ਰੇਕ ਦਾ।